ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਨੂੰ ਬਹੁਤ ਸਾਰੇ ਪੁੱਛਦੇ ਹੈਗੇ ਆ ਕਿ ਕੈਂਸ ਸਾਹਿਬ, ਤੁਸੀਂ ਜਿਹੜੇ ਇਲਾਜ ਕਰਦੇ ਆ, ਉਹ ਕਿਹੜੀ-ਕਿਹੜੀਆਂ ਬਿਮਾਰੀਆਂ ਦਾ ਕਰਦੇ ਹੈਗੇ ਆ? ਚਲੋ, ਮੈਂ ਤੁਹਾਨੂੰ ਆਪਣੇ ਦੱਸ ਦਿੰਦਾ ਵੀ ਕਿਹੜੀ-ਕਿਹੜੀਆਂ ਬਿਮਾਰੀਆਂ ਦਾ ਜਿਹੜਾ ਕੈਂਥ ਆਯੁਰਵੈਦਿਕ ਦਵਾਖਾਨੇ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ। ਜੇਕਰ ਕਿਸੇ ਦੇ ਸੈੱਲ ਘਟਦੇ ਹੋਣ, ਇੱਕ ਦਿਨ ਦੇ ਵਿੱਚ ਵੱਧ ਜਾਂਦੇ ਆ, ਸ਼ਰਤੀਆ ਵੱਧ ਜਾਣਗੇ। ਸਵੇਰ ਨੂੰ ਇੱਕ ਪੁੜੀ ਖਾਓ, ਦੁਪਹਿਰ ਨੂੰ ਖਾਓ ਤੇ ਇੱਕ ਪੁੜੀ ਦੂਜੀ ਸਵੇਰ ਨੂੰ ਖਾਓ। ਤੇ ਕਈ ਕੀਮਤ ਵੀ ਕਹਿ ਦਿੰਦੇ ਆ, ਨਾਲ ਦੱਸ ਦਿਓ, ਸਿਰਫ 210 ਰੁਪਏ ਦੀ ਦਵਾਈ ਆ, ਇੱਕ ਦਿਨ 'ਚ ਤੁਹਾਡੇ ਸੈੱਲ ਵੱਧ ਜਾਣਗੇ। ਦੂਸਰੇ ਨੰਬਰ ਦੇ ਉੱਪਰ ਲੀਵਰ ਦੀ ਕਿਸੇ ਨੂੰ ਸਮੱਸਿਆ ਹੈਗੀ ਆ, ਪੇਟ ਦੀ ਕਿਸੇ ਨੂੰ ਸਮੱਸਿਆ ਹੈਗੀ ਆ, ਪੱਥਰੀ ਦੀ ਕਿਸੇ ਨੂੰ ਸਮੱਸਿਆ ਹੈਗੀ ਆ, ਚਮੜੀ ਦਾ ਰੋਗ ਕਿਸੇ ਨੂੰ ਹੈਗਾ, ਚੰਬਲ ਹੈਗੀ ਆ, ਖਾਜ ਹੁੰਦੀ ਹੈਗੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈਗੀ, ਉਹਦਾ ਸਾਰਾ ਇਲਾਜ ਕੀਤਾ ਜਾਂਦਾ। ਬਵਾਸੀਰ ਖੂਨੀ ਹੋਵੇ, ਇੱਕ ਦਿਨ ਦੇ ਵਿੱਚ ਦਵਾਈ ਅਸੀਂ ਜਿਹੜੀ ਦਿੰਦੇ ਹੈਗੇ, ਇੱਕ ਦਿਨ ਦੇ ਵਿੱਚ ਤੁਹਾਡਾ ਜਿਹੜਾ ਬਲੱਡ ਆਉਣਾ ਖੂਨ ਦਾ, ਉਹ ਬੰਦ ਹੋ ਜਾਂਦਾ ਹੈਗਾ ਹੈ। ਇਸ ਤੋਂ ਇਲਾਵਾ ਗੋਡਿਆਂ ਦੀਆਂ ਦਰਦਾਂ ਹੋਣ, ਮੋਢਿਆਂ ਦੀਆਂ ਦਰਦਾਂ ਹੋਣ, ਜੋੜਾਂ ਦੀਆਂ ਦਰਦਾਂ ਹੋਣ, ਸਰਵਾਈਕਲ ਦੀ ਦਰਦ ਹੋਵੇ, ਉਹਦੇ ਲਈ ਅਸੀਂ ਇੱਕ ਆਯੁਰਵੈਦਿਕ ਤੇਲ ਦਿੰਦੇ ਹੈਗੇ ਆ, ਜਿਹਦੀ ਕੀਮਤ 170 ਰੁਪਏ ਆ। ਦਵਾਈ ਖਾਣ ਦੀ ਲੋੜ ਨਹੀਂ, ਉਹਦੇ ਨਾਲ ਹੀ ਤੁਹਾਡੇ ਜਿਹੜੀਆਂ ਇਹ ਦਰਦਾਂ ਠੀਕ ਹੋ ਜਾਣਗੀਆਂ। ਗੋਡੇ, ਮੋਢੇ, ਜੋੜ ਦਰਦਾਂ ਤੇ ਸਰਵਾਈਕਲ ਦਰਦ ਜਿਹੜੀ ਹੈ, ਇਹ ਤੁਹਾਡੀ ਠੀਕ ਹੋ ਜਾਏਗੀ। ਠੀਕ ਹੈ। ਲੇਡੀਜ਼ ਦੇ ਵਿੱਚ ਲਕੋਰੀਆ ਦੀ ਸਮੱਸਿਆ ਹੋਵੇ, ਭਾਰ ਪੈਣਾ ਹੋਵੇ, MC period ਦੀ ਸਮੱਸਿਆ ਹੋਵੇ, ਇਹ ਜਿਹੜੇ ਭਾਰ ਪੈਣਾ ਆ, ਲਕੋਰੀਆ ਹੈਗਾ, MC period ਦੀ ਸਮੱਸਿਆ ਆ, ਬੰਦ ਟਿਊਬਾਂ ਹੋਣ, ਔਰ ਉਹਦਾ ਇਲਾਜ ਸਾਡੇ ਕੋਲ ਪੱਕਾ ਹੈਗਾ। ਮੋਟਾਪਾ ਔਰਤ ਜਾਂ ਮਰਦ ਕਿਸੇ ਵਿੱਚ ਵੀ ਹੋਵੇ, ਮੋਟਾਪੇ ਦਾ ਪੱਕਾ ਇਲਾਜ ਕੀਤਾ ਜਾਂਦਾ ਹੈ। ਔਰ ਇਸ ਤੋਂ ਇਲਾਵਾ ਸ਼ੂਗਰ ਦੀ ਬਿਮਾਰੀ ਜਿਹੜੀ ਹੈਗੀ ਆ, ਚਾਹੇ ਤੁਹਾਡੇ ਇਨਸੂਲਿਨ ਇੰਜੈਕਸ਼ਨ ਲੱਗਦਾ ਹੈਗਾ, ਚਾਹੇ ਤੁਸੀਂ ਰੋਜ਼ ਗੋਲੀਆਂ ਖਾਂਦੇ ਹੋ, ਉਹ ਤੁਹਾਡੀਆਂ ਸਾਰੀਆਂ ਬੰਦ ਹੋ ਜਾਣਗੀਆਂ ਤੇ ਤੁਸੀਂ ਮਿੱਠਾ ਵੀ ਖਾ ਸਕੋਗੇ। ਜਿਹੜਾ ਸ਼ੂਗਰ ਦਾ ਇਲਾਜ ਆ, ਪੱਕਾ ਹੈਗਾ ਆ, ਕੋਈ ਵਿੱਚ ਉਹਦੇ ਐਲੋਪੈਥਿਕ ਦਵਾਈ ਅਸੀਂ ਪੀਹ ਕੇ ਨਹੀਂ ਦਿੰਦੇ। ਕਿਸੇ ਨੂੰ ਲੂਜ ਮੋਸ਼ਨ ਲੱਗ ਜਾਂਦੇ ਆ, ਡਾਕਟਰ ਕਹਿ ਦਿੰਦੇ ਆ ਪਾਣੀ ਖਤਮ ਹੋ ਗਿਆ, ਉਹ ਹੋ ਗਿਆ, ਇੱਕ ਪੁੜੀ ਦੇ ਨਾਲ ਤੁਹਾਨੂੰ ਜਿਹੜੀ ਲੂਜ ਮੋਸ਼ਨ ਹੈਗੇ, ਟੱਟੀਆਂ ਜਿਹਨੂੰ ਲੱਗ ਜਾਂਦੀਆਂ, ਇੱਕ ਪੁੜੀ ਦੇ ਨਾਲ ਉਹ ਬੰਦ ਹੋ ਜਾਂਦੀਆਂ, ਠੀਕ ਹੋ ਜਾਂਦੀਆਂ। ਸੰਗ੍ਰਹਿਣੀ ਹੈਗੀ ਆ, ਬਾਰ-ਬਾਰ ਟੋਇਲਟ ਜਾਣਾ ਪਵੇ, ਉਹ ਰੋਗ ਤੁਹਾਡਾ ਜਿਹੜਾ ਠੀਕ ਹੋ ਜਾਂਦਾ ਹੈ। ਅਧਰੰਗ ਹੈਗਾ, ਅਧਰੰਗ, ਪੈਰਾਲਾਈਜ਼ ਜਿਹਨੂੰ ਕਹਿੰਦੇ ਹੈਗੇ ਆ, ਲਕਵਾ ਜਿਹਨੂੰ ਕਹਿੰਦੇ ਆ, ਮੂੰਹ ਵਿੰਗਾ ਹੋ ਜਾਣਾ, ਗਠੀਆ ਜਿਹਨੂੰ ਕਹਿੰਦੇ ਹੈਗੇ ਆ, ਉਹਦਾ ਸਾਰਾ ਇਲਾਜ ਸਾਡੇ ਕੋਲ ਪੱਕੇ ਤੌਰ ਤੇ ਕੀਤਾ ਜਾਂਦਾ ਹੈਗਾ ਆ। ਨਕਸੀਰ ਕਿਸੇ ਦੀ ਫੁੱਟਦੀ ਹੈਗੀ ਆ ਜਾਂ ਲੇਡੀਜ਼ ਨੂੰ MC period ਵੱਧ ਆਉਂਦਾ ਆ, ਉਹਦਾ ਵੀ ਪੱਕਾ ਇਲਾਜ ਕੀਤਾ ਜਾਂਦਾ ਹੈਗਾ ਹੈ ਜੀ। ਇਸ ਤੋਂ ਇਲਾਵਾ ਸਿਰ ਦੇ ਵਾਲਾਂ ਦਾ ਸਿੱਕਰੀ ਹੈਗੀ ਆ, ਉਹਦਾ ਵੀ ਪੱਕਾ ਇਲਾਜ ਕੀਤਾ ਜਾਂਦਾ ਹੈ। ਹਾਰਟ ਦੀ ਬਲੋਕੇਜ ਹੈਗੀ ਆ, ਉਹਦਾ ਵੀ ਸਾਡੇ ਕੋਲ ਇਲਾਜ ਹੈਗਾ। ਫਲਵੈਰੀ ਆ, ਉਹਦਾ ਇਲਾਜ ਕੀਤਾ ਜਾਂਦਾ ਆ।
ਜਿਹੜੇ ਚਿੱਟੇ ਜਾਂ ਸਫੇਦ ਦਾਗ ਹੋ ਜਾਂਦੇ ਆ, ਉਹਦਾ ਇਲਾਜ ਕੀਤਾ ਜਾਂਦਾ ਹੈ। ਪੱਥਰੀ ਦਾ ਇਲਾਜ ਹੈਗਾ ਆ, ਕਿਸੇ ਨੂੰ ਪਿਸ਼ਾਬ ਰੁਕ ਕੇ ਆਉਂਦਾ ਹੋਵੇ, ਘੱਟ ਆਉਂਦਾ ਹੋਵੇ, ਉਹਦਾ ਇਲਾਜ ਕੀਤਾ ਜਾਂਦਾ ਹੈ। ਮਰਦਾਂ ਦੇ ਵਿੱਚ ਸ਼ੁਕਰਾਣੂ ਦੀ ਸਮੱਸਿਆ ਹੋਵੇ, ਧਾਨ ਦੀ ਸਮੱਸਿਆ ਹੋਵੇ, ਸਪਨ ਦੋਸ਼ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਮਰਦਾਂ ਦੇ ਵਿੱਚ ਆਈ ਹੋਈ ਕਮਜ਼ੋਰੀ ਹੋਵੇ, ਸ਼ਾਦੀ ਤੋਂ ਪਹਿਲਾਂ ਜਾਂ ਬਾਅਦ ਹੋਵੇ, ਉਹਦਾ ਪੱਕਾ ਇਲਾਜ ਕੀਤਾ ਜਾਂਦਾ। ਐਮਰਜੈਂਸੀ ਜਿਹੜਾ ਇੱਕ ਕੋਰਸ, ਉਹ ਵੀ ਸਾਡੇ ਕੋਲ ਹੁੰਦਾ ਹੈਗਾ, ਇੱਕ ਪੁੜੀ ਕੰਮ ਕਰਦੀ ਹੈਗੀ ਆ, ਠੀਕ ਹੈ ਜੀ। ਇਹ ਤੁਹਾਨੂੰ ਬਿਮਾਰੀਆਂ ਦੱਸ ਰਿਹਾ ਹੈਗਾ ਆ, ਜਿਹੜੇ ਜਿਹੜੇ ਸਾਡੇ ਕੋਲ ਇਲਾਜ ਹੈਗੇ ਆ। ਕਬਜ਼ ਰਹਿੰਦੀ ਹੋਵੇ, ਪੇਟ ਦੇ ਵਿੱਚ ਗੈਸ ਜ਼ਿਆਦਾ ਬਣਦੀ ਹੋਵੇ, ਉਹਦਾ ਵੀ ਸਾਡੇ ਕੋਲ ਜਿਹੜਾ ਪੱਕਾ ਇਲਾਜ ਅਸੀਂ ਕਰਦੇ ਹੈਗੇ ਹਾਂ। ਇਸ ਤੋਂ ਇਲਾਵਾ ਔਰਤਾਂ ਤੇ ਮਰਦਾਂ ਦੀਆਂ ਹਰ ਤਰ੍ਹਾਂ ਦੀਆਂ, ਕਿਸੇ ਵੀ ਤਰ੍ਹਾਂ ਦੀਆਂ ਸਮੱਸਿਆ ਹੋਣ, ਉਹ ਕੋਈ ਵੀ ਬਿਮਾਰੀ ਹੋਵੇ, ਹਰ ਬਿਮਾਰੀ ਦਾ ਜਿਹੜਾ ਪੱਕਾ ਇਲਾਜ ਸਾਡੇ ਕੋਲ ਕੀਤਾ ਜਾਂਦਾ ਹੈ ਔਰ ਅਸੀਂ ਕਿਸੇ ਦੇ ਨਾਲ ਕੋਈ ਧੋਖਾ ਨਹੀਂ ਕਰਦੇ ਹੈਗੇ। ਇਸ ਤਰ੍ਹਾਂ ਕੁਝ ਕੁ ਬਿਮਾਰੀਆਂ ਸ਼ਾਇਦ ਰਹਿ ਵੀ ਗਈਆਂ ਹੋਣ, ਉਹ ਇਲਾਜ ਜਿਹੜਾ ਹੈ ਕਿ ਹਰ ਬਿਮਾਰੀ ਦਾ ਸਾਡੇ ਕੋਲ ਇਲਾਜ ਹੁੰਦਾ ਹੈਗਾ। ਡਿਪਰੈਸ਼ਨ ਜਿਹਨੂੰ ਕਹਿ ਦਿੰਦੇ ਆ, ਨੀਂਦ ਦਾ ਨਾ ਆਉਣਾ, ਯਾਦਦਾਸ਼ਤ ਦੀ ਕਮੀ ਹੋਣੀ, ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਤੁਹਾਡਾ ਜਿਹੜਾ ਹੈ ਸਾਡੇ ਕੋਲ ਪੱਕਾ ਹੈਗਾ ਆ। ਇਸ ਕਰਕੇ ਦੇਸ਼ਾਂ ਜਾਂ ਵਿਦੇਸ਼ਾਂ ਦੇ ਵਿੱਚ ਕੋਈ ਵੀ ਦਵਾਈ ਮੰਗਾਉਣਾ ਚਾਹਵੇ, ਉਹ 9876379499, ਸਕਰੀਨ ਤੇ ਦਿੱਤੇ ਹੋਏ ਫੋਨ ਦੇ ਉੱਪਰ ਜੋ ਮੋਬਾਈਲ ਨੰਬਰ ਦਿੱਤਾ, ਉੱਤੇ ਸਾਨੂੰ ਫੋਨ ਕਰ ਸਕਦੇ ਆ। ਘਰ ਬੈਠੇ ਤੁਹਾਨੂੰ ਦਵਾਈ ਪਹੁੰਚ ਜਾਵੇਗੀ। ਅਸੀਂ ਕੋਈ ਵੀ ਇਹ ਦਵਾਈਆਂ ਦਾ ਕੰਮ ਛੱਡਿਆ ਨਹੀਂ ਆ। ਸਾਡੇ ਬਜ਼ੁਰਗਾਂ ਨੇ ਆਯੁਰਵੈਦਿਕ ਦਾ ਕੰਮ ਜਿਹੜਾ ਇਹ ਕਰਦੇ ਹੈਗੇ ਸੀਗੇ, ਉਹਨਾਂ ਨੇ ਸਾਧੂ ਸੰਨਿਆਸੀਆਂ ਤੋਂ ਸਿੱਖਿਆ ਸੀ, ਅਸੀਂ ਉਹਨਾਂ ਤੋਂ ਸਿੱਖਿਆ ਸੀ। ਕੋਈ ਬੰਦਾ ਮੋਟੇ ਹੋਣਾ ਚਾਹੁੰਦਾ ਹੈਗਾ, ਇੱਕ ਮਹੀਨੇ 'ਚ ਸ਼ਰਤ ਲਾ ਕੇ ਉਹਨੂੰ ਮੋਟੇ ਕਰ ਦੇਵਾਂਗੇ, ਠੀਕ ਆ। ਪਤਲੇ ਹੋਣ ਦੀ ਜਿੱਥੇ ਦਵਾਈ ਆ, ਉੱਥੇ ਮੋਟਾਪੇ ਤੋਂ ਛੁਟਕਾਰਾ ਪਾਓ। ਨਾਭੀ ਅਮਲ ਜਿਹੜਾ ਧੁੰਨੀ ਦੇ ਵਿੱਚ ਤੇਲ ਪਾਉਂਦੇ ਹੈਗੇ ਆ, ਉਹਦੇ ਲਈ ਵੀ ਸਾਡੇ ਕੋਲ ਸਾਰੇ ਹਰ ਬਿਮਾਰੀ ਦਾ ਜਿਹੜਾ ਤੇਲ ਹੁੰਦਾ ਆ, ਉਹ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੈਗੇ ਆ। ਸੋ ਤੁਸੀਂ 9876379499 ਤੇ ਤੁਸੀਂ ਫੋਨ ਕਰੋ। ਹਾਰਮੋਨ ਦੀ ਕਿਸੇ ਵੀ ਸਮੱਸਿਆ ਹੈਗੀ, ਹਾਰਮੋਨ ਜਿਹੜੇ ਆ, ਉਹਦੀ ਵੀ ਜਿਹੜੀ ਆ ਬਿਮਾਰੀ ਦਾ ਇਲਾਜ ਕੀਤਾ ਜਾਂਦਾ। ਥਾਇਰਾਇਡ ਦੀ ਕਿਸੇ ਨੂੰ ਸਮੱਸਿਆ ਹੈਗੀ ਆ, ਥਾਇਰਾਇਡ ਦਾ ਰੋਗ ਜਿਹੜਾ ਹੈਗਾ, ਉਹਦਾ ਵੀ ਇਲਾਜ ਸਾਡੇ ਕੋਲ ਹੁੰਦਾ ਹੈਗਾ। ਕਹਿਣ ਦਾ ਭਾਵ ਹੈਗਾ, ਕਿਸੇ ਵੀ ਤਰ੍ਹਾਂ ਦੀ ਪੇਟ ਰੋਗ ਹੋਵੇ, ਪਿਸ਼ਾਬ ਰੋਗ ਹੋਵੇ, ਮਸਾਨੇ ਦੇ ਰੋਗ ਹੋਣ, ਲੀਵਰ ਦੇ ਰੋਗ ਹੋਣ, ਚਾਹੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੋਵੇ, ਸਿਰ ਦੇ ਵਾਲਾਂ ਦੇ ਰੋਗ ਹੋਣ, ਹਾਰਟ ਦੇ ਰੋਗ ਹੋਣ, ਹਰ ਤਰ੍ਹਾਂ ਦੀ ਬਿਮਾਰੀ ਦਾ ਜਿਹੜਾ ਇਲਾਜ ਆ, ਉਹ ਅਸੀਂ ਪੱਕਾ ਕਰਦੇ ਆ ਤੇ ਹਰ ਬਿਮਾਰੀ ਨੂੰ ਅਸੀਂ ਜੜ੍ਹੋਂ ਖਤਮ ਕਰਦੇ ਹੈਗੇ ਆ। ਇੱਦਾਂ ਨਹੀਂ ਕਿ ਦਵਾਈ ਖਾ ਲਈ ਤਾਂ ਮੁੜ ਕੇ ਤੁਹਾਨੂੰ ਫੇਰ ਸਮੱਸਿਆ ਹੋਵੇਗੀ, ਕਦੀ ਦੁਬਾਰਾ ਤੁਹਾਨੂੰ ਸਮੱਸਿਆ ਨਹੀਂ ਹੋਵੇਗੀ। ਇਸ ਕਰਕੇ ਸਾਡਾ ਦਵਾਖਾਨੇ ਨੂੰ 100 ਸਾਲ ਤੋਂ ਵੀ ਉੱਪਰ ਹੋ ਚੱਲੇ ਹੈਗੇ ਆ। ਕਿਸੇ ਨੇ ਵੀ ਆਪਣੀ ਬਿਮਾਰੀ ਦਾ ਇਲਾਜ ਕਰਾਉਣਾ, ਕਿਰਪਾ ਕਰਕੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਆ। ਇਹ ਜਿਹੜਾ ਸਾਡਾ ਪੱਤਰਕਾਰੀ ਦਾ ਕੰਮ ਆ, Nawanshahr Doaba YouTube channel ਆ, ਇਹ ਸਿਰਫ ਇੱਕ ਸਾਡੇ ਸ਼ੌਂਕ ਆ, ਲੋਕ ਸੇਵਾ ਹੀ ਕਰ ਰਹੇ ਆ। ਇਹ ਤੋਂ ਕੋਈ ਕਮਾਈਆਂ ਤਾਂ ਨਹੀਂ ਹੋ ਰਹੀਆਂ ਹੈਗੀਆਂ।
ਇਹ ਅਸੀਂ ਜਿਹੜਾ ਕੰਮ ਇੱਕ ਵੱਖਰੇ ਤੌਰ ਤੇ ਉਹ ਤਾਂ ਇੱਕ ਵੈਸੇ ਹੀ ਕਰ ਰਹੇ ਹੈਗੇ ਆ। ਸਹੀ ਮਾਇਨੇ ਜਿਹੜਾ ਸਾਡਾ ਕਿੱਤਾ ਹੈਗਾ, ਜਿਹੜਾ ਖਾਨਦਾਨੀ ਕੰਮ ਹੈਗਾ, ਉਹ ਦੇਸੀ ਦਵਾਈਆਂ ਦਾ ਹੈਗੀਆਂ। ਜੜੀ ਬੂਟੀਆਂ ਦੇ ਦੁਆਰਾ ਜਿਹੜੀ ਆ ਹਰ ਦਵਾਈ ਤਿਆਰ ਕੀਤੀ ਜਾਂਦੀ ਆ। ਸ਼ਾਦੀ ਤੋਂ ਪਹਿਲਾਂ ਜਾਂ ਬਾਅਦ ਕਿਸੇ ਨੂੰ ਵੀ ਕੋਈ ਅੰਦਰੂਨੀ ਸਮੱਸਿਆ ਆਉਂਦੀ ਆ, ਉਹ ਠੀਕ ਉਹ ਅਸੀਂ ਕਰ ਦੇਵਾਂ, ਹੋ ਜਾਂਦੀ ਆ। ਚਵਨਪ੍ਰਾਸ਼ ਤੁਸੀਂ ਸਾਡੇ ਕੋਲ ਬਣਾਉਣਾ ਚਾਹੁੰਦੇ ਹੋ, ਮਾਰਕੀਟ ਦੇ ਵਿੱਚ ਆਏ ਹੋਏ ਚਵਨਪ੍ਰਾਸ਼ਾਂ ਵਿੱਚ ਸਮਾਨ ਨਹੀਂ ਹੁੰਦਾ। ਔਰ ਬੋਡੀ ਬਿਲਡਰ ਵਾਲੇ ਜਿਹੜੇ ਹੈਗੇ ਆ ਆਪਣੇ, ਉਹਨਾਂ ਦੇ ਲਈ ਸਪੈਸ਼ਲ ਜਿਹੜਾ ਹੈਗਾ ਆ, ਮਾਰਕੀਟ ਦੇ ਪਾਊਡਰ ਤੁਸੀਂ ਖਾਂਦੇ ਆ, ਸਟੀਰੋਇਡ ਵਾਲੇ ਹੁੰਦੇ ਆ। ਸਾਡੇ ਕੋਲ ਜਿਹੜਾ ਉਹ ਪਾਊਡਰ ਹੁੰਦਾ, ਬੋਡੀ ਬਿਲਡਰਾਂ ਲਈ ਸਪੈਸ਼ਲ ਤੌਰ ਤੇ ਜਿਹੜਾ ਤਿਆਰ ਉਹ ਕੀਤਾ ਜਾਂਦਾ ਆ। ਇਸ ਤਰ੍ਹਾਂ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਕਈ ਬਿਮਾਰੀਆਂ ਰੀਹ ਦੀਆਂ ਰੀਹ ਹੋਵੇ, ਉਹਦਾ ਵੀ ਪੱਕਾ ਇਲਾਜ ਹੈਗਾ। ਇਸ ਕਰਕੇ ਕਿਸੇ ਬਿਮਾਰੀ ਤੋਂ ਘਬਰਾਓ ਨਾ, ਪੱਕਾ ਇਲਾਜ ਕੀਤਾ ਕਰਾਂਗੇ। ਪੈਸਾ ਕਮਾਉਣ ਦੇ ਲਈ ਅਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਦੇ। ਔਰ ਜਾਂ ਹੋਰ ਇਸ ਇਲਾਕੇ ਦੇ ਵਿੱਚ ਜਿੰਨੇ ਵੈਦ ਬੈਠੇ ਆ, ਉਹਨਾਂ ਦੀ ਬੈਕਗਰਾਉਂਡ ਪਤਾ ਕਰ ਲਓ ਕਿ ਉਹ ਪਹਿਲਾਂ ਦਵਾਈਆਂ ਦਾ ਕੰਮ ਕਰਦੇ ਸੀ ਜਾਂ ਨਹੀਂ ਕਰਦੇ ਸੀ। ਸਭ ਲੋਕਾਂ ਨੂੰ ਧੋਖਾ ਦੇ ਰਹੇ ਆ। ਮੇਰੇ ਬਜ਼ੁਰਗਾਂ ਦਾ ਲਾਇਸੈਂਸ ਦੇਖ ਸਕਦੇ ਹੈਗੇ ਆ ਔਰ ਪੱਕਾ ਇਲਾਜ ਕਰਾਂਗੇ, ਬਿਲਕੁਲ 0% ਵੀ ਤੁਹਾਡੇ ਨਾਲ ਧੋਖਾ ਨਹੀਂ ਕਰਾਂਗੇ ਪੈਸਾ ਕਮਾਉਣ ਦੇ ਲਈ। ਇਸ ਕਰਕੇ ਜਿਹੜੇ ਹੈਗੇ ਆ, ਔਰਤਾਂ ਤੇ ਮਰਦਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਜਿਹੜਾ ਇਲਾਜ ਕਰਦੇ ਆ। ਸੋ ਇੱਕ ਵਾਰ ਤੁਸੀਂ ਸੰਪਰਕ ਕਰੋ, ਫੋਨ ਕਰੋ ਔਰ ਇਲਾਜ ਪੱਕਾ ਕੀਤਾ ਜਾਏਗਾ। ਬਿਲਕੁਲ ਸਿੱਕਰੀ ਸਿਰ ਦੇ ਵਿੱਚ ਪੈ ਜਾਂਦੀ ਆ, ਉਹਦਾ ਪੱਕਾ ਇਲਾਜ ਹੈਗਾ। ਇਸ ਕਰਕੇ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਵੀਡੀਓ ਪੂਰੀ ਦੇਖੋ ਤੇ ਸ਼ੇਅਰ ਕਰੋ ਔਰ ਤਾਂ ਜੋ ਜਿਹੜਾ ਹੈਗਾ ਗਰੀਬ ਬੇਸਹਾਰਾ ਤੇ ਲੋੜਵੰਦਾਂ ਦੇ ਲਈ ਜਿਹੜਾ ਆ ਉਹ ਵਿਸ਼ੇਸ਼ ਜਿਹੜਾ ਆ, ਉਹਨਾਂ ਨੂੰ ਤਾਂ ਬਹੁਤ ਘੱਟ ਰੇਟ ਤੇ ਜਿਹੜੀ ਦਵਾਈ ਦਿੱਤੀ ਜਾਂਦੀ ਹੈ। ਇੱਕ ਵਾਰ ਸੰਪਰਕ ਕਰੋ। ਸੋ ਰੋਗਾਂ ਤੋਂ ਛੁਟਕਾਰਾ ਪਾਓ। ਸ਼ੂਗਰ ਰੋਗ ਦੇ ਤਾਂ ਫੱਟੇ ਚੱਕ ਦੇਵਾਂਗੇ, ਘਬਰਾਉਣ ਦੀ ਕੋਈ ਲੋੜ ਨਹੀਂ।